ਨੇ ਸਿਰਫ ਇਲੈਕਸ਼ਨ ਜਿੱਤਣ ਦੇ ਮਾਰੇ ਨੇ ਐਡੀ ਵੱਡੀ ਗਲਤ ਸ਼ਬਦਾਵਲੀ ਕੀਤੀ ਹੈ, ਉਹ ਵੀ ਸਾਡੇ ਸ- ਸਰਦਾਰ ਬੂਟਾ ਸਿੰਘ ਜੀ ਬਾਰੇ।
ਤੇ ਇਹ ਹੰਕਾਰੀ ਬੰਦਾ, ਇਹਨੂੰ ਇਹ ਨਹੀਂ ਪਤਾ ਇਹ ਜਿਹੜਾ ਐਸਸੀ ਭਾਈਚਾਰਾ ਹੈ, ਜਿਹਨੂੰ ਤੂੰ ਟੌਰਚਰ ਕਰ ਰਿਹਾ ਹੈ ਸ਼ਬਦਾਂ ਦੇ ਨਾਲ, ਉਸੇ ਨੇ ਤੈਨੂੰ ਇਸ ਗਿੱਦੜਬਾਹਾ ਦਾ ਹੀਰੋ ਬਣਾਇਆ ਸੀ।
ਮੁਰਦਾਬਾਦ, ਹੰਕਾਰੀ ਰਾਜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਨੂੰ ਪਾਰਟੀ ਤੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਰਾਜਾ ਨੂੰ ਪਾਰਟੀ ਤੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਤਾਂ ਦੋਸਤੋ,
ਜਿਹੜੇ ਐਸਸੀ ਭਾਈਚਾਰਾ ਮੇਰਾ ਵੀਰ ਹੈ, ਜਿਹੜਾ ਕਿ ਅੱਜ ਰਾਜਾ ਵੜਿੰਗ ਦੇ ਵਿਰੋਧ ਵਿੱਚ ਖੜਾ ਹੈ, ਮੈਂ ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰਾਜਾ ਵੜਿੰਗ ਇੰਨਾ ਹੰਕਾਰੀ ਹੈ, ਜਿਨ੍ਹਾਂ ਨੂੰ ਇਹਨੂੰ ਉਂਗਲੀ ਫੜ ਕੇ ਚੱਲਣਾ ਚੱਲਣਾ ਸਿਖਾਇਆ, ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਇਹ ਕਿੱਡੇ ਅਹ, ਗਲਤ ਗੱਲ ਕਰ ਰਿਹਾ ਹੈ। ਕਿਉਂਕਿ ਐਸਸੀ ਬੀਸੀ ਭਾਈਚਾਰਾ ਕਹਿੰਦਾ, ਗੁਰੂ ਗੋਬਿੰਦ ਸਿੰਘ ਦੇ ਕਹੇ ਸਿੰਘ ਜੀ ਕਹਿੰਦੇ ਹੈ, ਮਾਨਸ ਕੀ ਜਾਤ ਸਭੀ ਇੱਕ ਪਹਿਚਾਨਿਓ। ਤੇ ਇਹ ਹੰਕਾਰੀ ਬੰਦਾ, ਇਹਨੂੰ ਇਹ ਨਹੀਂ ਪਤਾ ਇਹ ਜਿਹੜਾ ਐਸਸੀ ਭਾਈਚਾਰਾ ਹੈ, ਜਿਹਨੂੰ ਤੂੰ ਟੌਰਚਰ ਕਰ ਰਿਹਾ ਹੈ ਸ਼ਬਦਾਂ ਦੇ ਨਾਲ, ਉਸੇ ਨੇ ਤੈਨੂੰ ਇਸ ਗਿੱਦੜਬਾਹਾ ਦਾ ਹੀਰੋ ਬਣਾਇਆ ਸੀ। ਤੇ ਇਸ ਕਰਕੇ ਸਾਡਾ ਪੂਰਾ ਐਸਸੀ ਬੀਸੀ ਭਾਈਚਾਰਾ ਇਸ ਵਿਰੋਧ ਦੇ ਵਿੱਚ ਖੜਾ ਹੈ। ਤਾਂ ਰਾਜਾ ਵੜਿੰਗ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਇਹ ਤੇ ਪਰਚਾ ਹੋਣਾ ਚਾਹੀਦਾ ਹੈ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਵੀਰ ਤਰਸੇਮ ਕੁਮਾਰ ਇਟਕਾਨ, ਐਨਵਾਈਐਸਐਸ ਪ੍ਰੈਜ਼ੀਡੈਂਟ ਪੰਜਾਬ।
ਦੇਖੋ ਜੀ, ਵੈਸੇ ਤਾਂ ਸਾਡੇ ਸਤਿਕਾਰਯੋਗ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਗਿੱਦੜਬਾਹਾ ਨੂੰ ਉਹਨਾਂ ਨੇ ਅਕਾਲੀਆਂ ਦਾ ਗੜ੍ਹ ਜਿਹੜਾ ਸੀ ਤੋੜਿਆ, ਰਾਜੇ ਵੜਿੰਗ ਨੂੰ ਇੱਥੇ ਤੱਕ ਪਹੁੰਚਾਇਆ। ਪਰ ਤਰਨ ਤਾਰਨ ਦੇ ਵਿੱਚ ਉਹਨਾਂ ਨੇ ਕੀ ਕੀਤਾ? ਸਿਰਫ ਇਲੈਕਸ਼ਨ ਜਿੱਤਣ ਦੇ ਲਈ ਉਹਨਾਂ ਨੇ ਇੱਕ ਬਹੁਤ ਵੱਡੀ ਗ- ਗਲਤ ਸ਼ਬਦਾਵਲੀ ਬੋਲੀ ਹੈ, ਜੋ ਸਾਡੇ ਸਰਦਾਰ ਬੂਟਾ ਸਿੰਘ ਜੀ ਨੇ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ, ਜਿਹੜੇ ਕਿ ਇੰਨੇ ਪੜ੍ਹੇ ਲਿਖੇ ਨੇ। ਤੁਸੀਂ ਇਹ ਦੇਖੋ ਵੀ ਉਹ ਦੂਜੀਆਂ ਸਟੇਟਾਂ ਦੇ ਵਿੱਚ ਗਵਰਨਰ ਵੀ ਰਹਿ ਚੁੱਕੇ ਨੇ, ਤੇ ਇਹਨਾਂ ਨੇ ਉਹਦੇ ਬਾਰੇ ਬੋਲਿਆ ਕਿ ਉਹ ਇੱਕ ਕਾਲੇ ਰੰਗ ਦਾ, ਕਾਲੇ ਰੰਗ ਦਾ, ਕਾਲੇ ਰੰਗ ਦਾ। ਨਾ ਤਾਂ ਉਹਨਾਂ ਦੇ ਮੂਹਰੇ ਸਰਦਾਰ ਬੋਲਿਆ, ਨਾ ਜੀ ਬੋਲਿਆ। ਫਿਰ ਉਹ ਬੋਲਿਆ ਸਾਡੇ ਮਤਲਬ ਕਿ ਜਾਤੀਵਾਦੀ ਬਾਰੇ ਗਲਤ ਸ਼ਬਦ ਬੋਲੇ। ਮੈਂ ਮੈਨੂੰ ਬੋਲਦੇ ਨੂੰ ਖੈਰ ਸ਼ਰਮ ਆਉਂਦੀ ਹੈ, ਪਰ ਮੈਂ ਇੱਕ ਦੱਸਣਾ ਸਮਝਦਾ, ਉਹ ਕਹਿੰਦੇ ਇੱਕ ਮਜ਼੍ਹਬੀ ਸਿੱਖ ਪਰਿਵਾਰ ਚੋਂ, ਇਹ ਵੀ ਕਹਿ ਸਕਦਾ ਕਿ ਰੰਗਰੇਟਾ ਪਰਿਵਾਰ ਦੇ ਵਿੱਚੋਂ ਹੈ। ਮਜ਼੍ਹਬੀ ਸਿੱਖ ਪਰਿਵਾਰ ਉਹ ਹੈ ਜਿਹੜਾ ਕਿ ਹਮੇਸ਼ਾ ਮਜ਼ਲੂਮਾਂ ਦੇ ਨਾਲ ਖੜਦਾ ਹੈ। ਤੇ ਵੜਿੰਗ ਸਾਹਿਬ ਨੇ ਸਿਰਫ ਇਲੈਕਸ਼ਨ ਜਿੱਤਣ ਦੇ ਮਾਰੇ ਨੇ ਐਡੀ ਵੱਡੀ ਗਲਤ ਸ਼ਬਦਾਵਲੀ ਕੀਤੀ ਹੈ, ਉਹ ਵੀ ਸਾਡੇ ਸ- ਸਰਦਾਰ ਬੂਟਾ ਸਿੰਘ ਜੀ ਬਾਰੇ। ਤਾਂ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਐਸਡੀਐਮ ਸਾਹਿਬ ਕੋਲੇ ਆਏ ਹਾਂ। ਅਸੀਂ ਕੋਰਟ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ, ਰਾਜਾ ਵੜਿੰਗ ਨੂੰ ਅੰਦਰ ਕੀਤਾ ਜਾਵੇ।
ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਬਾਅਦ ਦੇ ਵਿੱਚ।
ਦੇਖੋ ਜੀ, ਮਾਫੀ ਬੇਸ਼ੱਕ ਉਹਨਾਂ ਨੇ ਮੰਗ ਲਈ। ਜੇ ਆਪਾਂ ਅਗਲੇ ਦੇ ਇੱਕ ਵਾਰੀ ਚਪੇੜਾਂ ਮਾਰ ਦਾਂਗੇ, ਉਸ ਤੋਂ ਬਾਅਦ ਕਹਾਂਗੇ ਮੈਥੋਂ ਗਲਤੀ ਹੋ ਗਈ। ਦੇਖੋ, ਮਾਫੀ ਉਹਨਾਂ ਨੇ ਕਿੱਥੇ ਮੰਗੀ ਹੈ ਜੀ? ਤੁਸੀਂ ਇਹ ਦੇਖੋ, ਉਹਨਾਂ ਨੇ ਇੱਕ ਜਨ ਸਭਾ ਦੇ ਵਿੱਚ ਮਾਈਕ ਦੇ ਵਿੱਚ ਬੋਲਿਆ, ਜਿੱਥੇ ਪਬਲਿਕ ਬੈਠੀ ਆ।
ਜਿਹੜੀ ਗਲਤ ਸ਼ਬਦਾਵਲੀ ਬੋਲੀ ਹੈ ਤੇ ਜਿਹੜੀ ਮਾਫੀ ਮੰਗੀ ਹੈ, ਤੁਸੀਂ ਇੱਕ ਨੋਟ ਕਰੋ ਜੀ, ਉਹਨਾਂ ਨੇ ਘਰੇ ਬਹਿ ਕੇ ਆਪਦੇ ਸੋਫੇ ਤੇ ਮਾਫੀ ਮੰਗੀ ਹੈ। ਕੀ ਉਹਦਾ ਹੱਕ ਨਹੀਂ ਬਣਦਾ? ਜਦੋਂ ਅਸੀਂ ਪਹਿਲਾਂ ਕਹਿੰਦੇ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਉਹਨੂੰ ਗਿੱਦੜਬਾਹਾ ਨੇ ਉਹਨਾਂ ਦੇ ਐਸਸੀ ਸਮਾਜ ਨੂੰ ਸਿਰ ਤੇ ਹੱਥ ਰੱਖਿਆ, ਗਿੱਦੜਬਾਹਾ ਦੇ ਵਿੱਚ ਆਉਣ, ਉਹ ਸਾਡੇ ਹਰ ਮਹੱਲੇ ਦੇ ਵਿੱਚ ਆ ਕੇ ਉੱਥੇ ਉਹ ਮਾਫੀ ਮੰਗਣ, ਫਿਰ ਅਸੀਂ ਸੋਚਾਂਗੇ ਵੀ ਇਸ ਨੂੰ ਇਸ ਬਾਰੇ ਕੀ ਕਿਹਾ ਜਾਵੇ, ਸੋਚਿਆ ਜਾਵੇ ਮਾਫ ਕੀਤਾ ਜਾਵੇ ਕਿ ਨਾ ਕੀਤਾ ਜਾਵੇ, ਕਿਉਂਕਿ ਘਰੇ ਬਹਿ ਕੇ ਮਾਫੀ ਮੰਗਣਾ, ਬਾਹਰ ਆ ਕੇ ਗਲਤ ਸ਼ਬਦਾਵਲੀ ਬੋਲਣਾ, ਇਹ ਤਾਂ ਮੇਰੇ ਹਿਸਾਬ ਨਾਲ ਕਿਤੇ ਕੋਈ ਚੰਗੀ ਗੱਲ ਨਹੀਂ ਗੀ।
ਐਸਡੀਐਮ ਨੂੰ ਮੰਗ ਪੱਤਰ ਦੇਣ ਆਏ ਹੋ ਇੱਥੇ?
ਅਸੀਂ ਇਸ ਟਾਈਮ ਸਾਨੂੰ ਮੰਗ ਮੰਗ ਪੱਤਰ ਦੇਣ ਆਏ ਹਾਂ ਕਿ ਗਿੱਦੜਬਾਹਾ ਤੋਂ ਉਹਦੀ ਅ, ਰਾਜਾ ਵੜਿੰਗ ਸਾਹਿਬ ਨੇ ਆਪਣਾ ਜ- ਜੀਵਨ ਲਈ ਸ਼ੁਰੂ ਕੀਤੀ ਹੈਗੀ ਹੈ ਤੇ ਇੱਥੇ ਹੀ ਆ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।